ਤਾਂ ਜਮਾਂ ਉਸ ਵੇਲੇ ਮੈਨੂੰ ਫੋਨ ਆਇਆ, ਸਤਿ ਸ਼੍ਰੀ ਅਕਾਲ ਬਾਈ, ਸਿੱਧੂ ਬੋਲਦਾ ਮੂਸੇ ਤੋਂ। ਮੈਂ ਕਿਹਾ ਠੀਕ ਹੈ ਬਾਈ, ਮਿਲਣਾ ਸੀ ਤੁਹਾਨੂੰ ਯਾਰ, ਮੈਂ ਤੁਹਾਡਾ ਬਹੁਤ ਫੈਨ ਆ ਯਾਰ, ਤੁਹਾਡੀ ਫਿਲਮ ਮੈਂ ਬਹੁਤ ਦੇਖਦਾ ਯਾਰ, ਜੋਰਾ ਦਸ ਨੰਬਰੀ ਆ, ਉਹਦੇ ਡਾਇਲਾਗ। ਉਸ ਤੋਂ ਅਗਲੇ ਦਿਨ ਹੀ ਮੈਂ ਗਿਆ ਇਹਦੇ ਕੋਲੇ ਪਿੰਡ, ਉਦੋਂ ਪੁਰਾਣੇ ਘਰ 'ਚ ਹੀ ਸੀਗਾ। ਮਤਲਬ ਅਸੀਂ ਮਿਲੇ ਹੀ ਐਂ ਵੀ ਜਿਵੇਂ ਅਸੀਂ ਬਹੁਤ ਚਿਰ ਦੇ ਜਾਣਦੇ ਸੀ, ਸਾਡਾ ਸੁਭਾਅ ਇੱਕੋ ਜਿਹਾ ਸੀ ਦੋਵਾਂ ਦਾ।
ਬਹੁਤ ਚਿਰ ਦੇ ਜਾਣ
ਤੇ ਮੈਂ ਉਹਨੂੰ ਕਹਿਤਾ ਵੀ ਮੈਂ ਪਹਿਲੀ ਮਿਲਣੀ 'ਚ ਮੈਂ ਕਿਹਾ ਯਾਰ ਆਪਾਂ ਫਿਲਮ ਕਰੀਏ ਚਾਹੇ ਨਾ ਕਰੀਏ, ਪਰ ਆਪਣੀ ਆੜੀ ਪੱਕੀ ਹੈ, ਹਨਾ। ਅਸੀਂ ਐਂ ਹੱਸਣ ਲੱਗ ਗਏ। ਤੇ ਉਦੋਂ ਬਾਅਦ ਇਹ ਚਲਾ ਗਿਆ ਕੈਨੇਡਾ, ਕੈਨੇਡਾ ਤੋਂ ਵਾਪਸ ਆਇਆ, ਫਿਰ ਉਹਨੂੰ ਯਾਦ ਸੀ ਬਾਈ ਆਪਾਂ ਉਹ ਕਰਨਾ। ਮੈਂ ਇਹਨੂੰ ਇੱਕ ਸਬਜੈਕਟ ਸੁਣਾਇਆ ਸੀ, ਸੱਚਾ ਸਬਜੈਕਟ ਸੀ ਉਹ, ਮਲੋਟ ਕੰਨੀ ਇੱਕ ਪਿੰਡ ਤੋਂ ਇੱਕ ਬੰਦੇ ਦੀ ਕਹਾਣੀ ਸੀਗੀ, ਤੇ ਉਹ ਬੰਦਾ ਹੈ ਨਹੀਂ ਹੁਣ ਇਸ ਦੁਨੀਆ ਦੇ ਵਿੱਚ, ਬਾਈ ਸੀਗਾ ਉਹ ਸਾਡਾ। ਫਿਰ ਮੈਂ ਉਹਨਾਂ ਦੇ ਘਰੇ ਲੈ ਕੇ ਗਿਆ ਇਹਨੂੰ ਵੀ ਆਹ ਕਰੈਕਟਰ ਤੂੰ ਕਰਨਾ, ਹਨਾ। ਉਦੋਂ ਥੋੜ੍ਹੇ ਚਿਰ ਬਾਅਦ ਫਿਰ ਵੋਟਾਂ ਆ ਗਈਆਂ। ਫਿਰ ਉਹਦਾ ਵੋਟਾਂ 'ਚ ਖੜਾ ਹੋਣਾ ਮੈਨੂੰ ਪਸੰਦ ਨਹੀਂ ਸੀ, ਖਾਸ ਕਰਕੇ ਉਹਦਾ ਕਾਂਗਰਸ ਪਾਰਟੀ ਚੁਣਨਾ।
ਕਾਂਗਰਸ ਵੱਲੋਂ ਖੜਾ।
ਤੇ ਉਦੋਂ ਬਾਅਦ ਫਿਰ ਸਾਡੀ ਮੀਟ ਗੱਲ ਨਹੀਂ ਹੋਈ। ਉਦੋਂ ਬਾਅਦ ਫਿਰ ਇੱਕ ਘਟਨਾ ਹੀ ਵਾਪਰ ਗਈ। ਪਰ ਉਹ ਕਈ ਉਹਨੇ ਇੰਟਰਵਿਊਆਂ 'ਚ ਦੱਸੀ ਆ, ਇੱਕ ਸੋਨਮ ਬਾਜਵਾ ਨੇ ਇੰਟਰਵਿਊ ਕੀਤੀ ਸੀ, ਉਹਦੇ 'ਚ ਵੀ ਉਹ ਕਹਿੰਦਾ ਵੀ ਜੋਰਾ ਦਸ ਨੰਬਰੀਆ ਦਾ ਡਾਇਲਾਗ ਸੁਣਾਵਾਂ ਤੁਹਾਨੂੰ ਮੈਂ, ਹਨਾ।
ਹੂੰ ਕਾਫੀ।
ਉਹ ਉਹਨੇ ਆਪਦੇ ਗੀਤਾਂ 'ਚ ਡਾਇਲਾਗ ਵੀ ਪਾਏ, ਉਹ ਬਰਬੈਰੀ ਕੀ ਵਾਲੇ ਬੈਗ ਵਿੱਚ ਰੌਂਦ ਹੁੰਦੇ ਆ, ਉਹਦੇ 'ਚ ਵੀ ਐਂਡ 'ਤੇ ਦੀਪ ਦੀ ਆਵਾਜ਼ 'ਚ ਉਹ ਰਾਜਨੀਤੀ ਭਾਵੇਂ ਸਾਨੂੰ ਘੱਟ ਆਉਂਦੀ ਹੋਵੇ ਪਰ ਲੜਨਾ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਉਹ ਪਾਇਆ ਸੀ ਉਹਨੇ।
ਹੂੰ
ਉਹ ਵਧੀਆ ਬੰਦਾ ਸੀ, ਘੈਂਟ ਬੰਦਾ ਸੀ ਉਹ
ਆਉਂਦੇ ਮਹੀਨੇ ਤੱਕ ਹੀ ਉਹਦੀ ਦੂਸਰੀ ਬਰਸੀ ਆ ਰਹੀ ਹੈ, ਲੇਕਿਨ ਪਰਿਵਾਰ ਹਲੇ ਵੀ ਇਨਸਾਫ ਲਈ ਭਟਕ ਰਿਹਾ।
ਜੀ। ਮੇਰੀ ਵਿਅਕਤੀਗਤ ਰਾਏ ਇਹ ਆ ਕਿ ਪਰਿਵਾਰ ਨੂੰ ਬੋਲਣਾ ਛੱਡ ਦੇਣਾ ਚਾਹੀਦਾ ਹੁਣ।
ਛੱਡ ਦੇਣਾ ਚਾਹੀਦਾ,
ਹਾਂ, ਬੋਲੇ ਨਾ ਹੁਣ ਪਰਿਵਾਰ, ਇਹ ਗੱਲ ਨੂੰ ਨਾ ਕਰੇ ਨਾ ਵਾਰੀ-ਵਾਰੀ, ਕਿਉਂਕਿ ਨਾ ਇੱਕ ਗੱਲ ਤੋਂ ਬਾਅਦ ਤੁਹਾਡੀ ਸ਼ਬਦਾਂ ਦੀ ਨਾ ਇੱਜ਼ਤ ਘਟਣ ਲੱਗ ਜਾਂਦੀ ਹੈ। ਜਦੋਂ ਸ਼ਬਦ ਕੋਈ ਸੁਣ ਨਾ ਰਿਹਾ ਹੋਵੇ, ਉਹਨਾਂ ਤੇ ਕੋਈ ਫੁੱਲ ਨਾ ਚੜਾ ਰਿਹਾ ਹੋਵੇ, ਤਾਂ ਮੈਨੂੰ ਲੱਗਦਾ ਤੁਹਾਡਾ ਚੁੱਪ ਹੋਣਾ ਜਿਹੜਾ ਉਹ ਵੱਧ ਰੋਹ ਨੂੰ ਤੁਹਾਡੇ ਨੂੰ ਸਿੱਧ ਕਰਦਾ। ਹੁਣ ਯਾਰ ਦੋ ਸਾਲ ਹੋ ਗਏ, ਜਿਹੜੇ ਲੋਕਾਂ ਨੇ ਨਹੀਂ ਸੁਣੀ ਤੁਹਾਡੀ ਗੱਲ, ਉਹਨਾਂ ਨੂੰ ਨਾ ਕਰੋ ਨਾ ਗੱਲ। ਹੁਣ ਤੁਸੀਂ ਕਿਉਂ ਉਹਨਾਂ ਸ਼ਬਦਾਂ ਦੀ ਜਿਹੜੀ ਆ ਉਹ ਇੱਜ਼ਤ ਘਟਵਾਉਂਦੇ ਹੋ?
ਕਟਵਾਉਂਦੇ ਹਾਂ।
ਤੁਸੀਂ ਚੁੱਪ ਰਹੋ। ਔਰ ਪਤਾ ਇਹ ਸਭ ਨੂੰ ਅਗਰ ਬਾਈ balkaur singh ਚੁੱਪ ਕਰਦੇ ਨੇ ਤਾਂ ਸਾਨੂੰ ਇਹ ਪਤਾ ਕਿ ਉਹ ਚੁੱਪ ਊਂ ਹੀ ਨਹੀਂ ਕੀਤੇ, ਉਹ ਗੁੱਸੇ 'ਚ ਚੁੱਪ ਕੀਤੇ ਨੇ, ਉਹਨਾਂ ਦੇ ਅੰਦਰ ਬਹੁਤ ਕੁਛ ਆ।
ਅੰਦਰ ਰੋਹ ਫੁੱਟ ਰਿਹਾ।
ਹਾਂ, ਇਸ ਕਰਕੇ ਉਹ ਚੁੱਪ ਆ ਜਿਹੜੀ ਉਹ ਵੱਧ ਚੁਭੂਗੀ ਸਟੇਟ ਨੂੰ,
ਬਿਲਕੁਲ।
ਕਿਉਂਕਿ ਉਦੋਂ ਚੁੱਪ ਦਾ ਹੁੰਦਾ ਯਾਰ ਪਤਾ ਨਹੀਂ ਕੀ ਕਰੂਗਾ ਬੰਦਾ ਇਹ, ਹਨਾ। ਜਦੋਂ ਤੁਸੀਂ ਬੋਲ ਪੈਂਦੇ ਹੋ ਤਾਂ ਸਟੇਟ ਨੂੰ ਪਤਾ ਹੁੰਦਾ ਕਿ ਇੰਨਾ ਕੁ ਬੋਲਣਾ ਹੀ ਐ ਇਹਨੇ, ਐਤਵਾਰ ਨੂੰ ਲੋਕ ਆ ਜਾਂਦੇ ਆ, ਉਹਨਾਂ ਮੂਹਰੇ ਬੋਲ ਜਾਂਦਾ, ਉਹ ਚੈਨਲ ਵੀਡੀਓ ਜੇ ਪਾ ਦਿੰਦੇ ਆ, ਬਸ ਆਹੀ ਆ। ਤੁਹਾਨੂੰ ਸਮਝ ਆ ਜਾਂਦੀ ਹੈ ਨਾ ਲੋਕਾਂ ਨੂੰ, ਤੁਹਾਨੂੰ ਤੁਹਾਡੀ ਮਾਨਤਾ ਘਟ ਜਾਂਦੀ ਆ ਉਦੋਂ ਜਦੋਂ ਤੁਸੀਂ ਚੁੱਪ ਕਰਕੇ ਰਹਿੰਦੇ ਹੋ ਕਿ ਪਤਾ ਨਹੀਂ ਯਾਰ ਕੀ ਆ ਯਾਰ।
ਹਾਂਜੀ,
ਇੱਕ ਦਿਨ ਉਹ ਅਨਾਉਂਸ ਕਰ ਦੇਣ ਕਿ ਅੱਜ ਤੋਂ ਬਾਅਦ ਮੈਂ ਇਹ ਗੱਲ ਨਹੀਂ ਕਰਦਾ, ਮੇਰਾ ਪਰਮਾਤਮਾ ਜਿੱਥੇ ਕਿਤੇ ਹੈਗਾ ਆਪੇ ਇਨਸਾਫ ਕਰੂਗਾ, ਚੁੱਪ ਕਰ ਜਾਣ ਬਸ।
ਆਪ ਹੀ ਇਨਸਾਫ।
ਹੁਣ ਤਾਂ ਨਾਲੇ ਚਲੋ ਪਰਮਾਤਮਾ ਦੀ ਮਿਹਰ ਹੋਈ ਆ, ਉਹਨਾਂ ਦੇ ਘਰੇ ਦੂਜਾ ਸਿੱਧੂ ਆਇਆ, ਬੱਚਾ ਆਇਆ, ਉਹਦੀ ਉਮਰ ਵੱਡੀ ਹੋਵੇ, ਉਹਦੀ ਤੰਦਰੁਸਤੀ ਬਖਸ਼ੇ ਪਰਮਾਤਮਾ ਉਹਨਾਂ ਨੂੰ।
ਹਾਂਜੀ,
ਗੱਲ ਬਹੁਤ ਵੱਡੀ ਆ, ਸਕਾ ਮਤਲਬ ਆਪਦਾ ਪੁੱਤ ਇੱਕੋ ਇੱਕ ਐਂ ਜਾਣਾ ਕਿਤੇ ਬਰਦਾਸ਼ਤ ਕਰਨਾ ਥੋੜੀ ਗੱਲ ਨਾ।
ਕਾਲਜਾ ਪਾੜਦਾ ਜੀ ਇਹ ਜੀ।
ਨਾ ਜੀ, ਅਸੀਂ ਨਹੀਂ ਅੱਜ ਤੱਕ ਨਹੀਂ ਸੋਚ ਸਕਦੇ। ਮੈਂ ਅੱਜ ਤੱਕ ਨਹੀਂ ਗਿਆ, ਪਤਾ ਤੁਹਾਨੂੰ, ਮੈਂ ਮੂਸੇ ਨਹੀਂ ਗਿਆ, ਮੈਂ balkaur singh ਨੂੰ ਨਹੀਂ ਮਿਲਿਆ ਕਦੇ ਵੀ, ਮੇਰੀ ਹਿੰਮਤ ਹੀ ਨਹੀਂ ਪੈਂਦੀ ਮੈਥੋਂ। ਅਸੀਂ ਉਹਨੂੰ ਬਹੁਤ ਪਿਆਰ ਕਰਦੇ ਹਾਂ ਸਿੱਧੂ ਨੂੰ, ਪਰ ਮੈਂ ਜਾ ਨਹੀਂ ਸਕਿਆ। ਲੋਕ ਪਤਾ ਨਹੀਂ ਕਿਵੇਂ ਜਾ ਕੇ ਫੋਟੋਆਂ ਖਿਚਾ ਕੇ ਆ ਜਾਂਦੇ ਆ, ਮੇਰੀ ਤਾਂ ਹਿੰਮਤ ਨਹੀਂ ਪੈਂਦੀ ਵੀਰੇ।
ਹੈਰਾਨ ਹੈ ਜੀ,
ਲੋਕ ਤਾਂ ਸਪੈਸ਼ਲੀ ਜਾਂਦੇ ਨੇ, ਸਟਾਰ ਬੰਦੇ ਦੇਖਿਆ ਮੈਂ ਸਪੈਸ਼ਲੀ ਜਾਂਦੇ ਆ, ਸੈਲਫੀਆਂ ਖਿੱਚਦੇ ਆ, ਜੱਫੀਆਂ ਪਾਉਂਦੇ ਆ ਉਹਦੀ ਬਾਈ ਨਾਲ, ਬੀਬੀ charan kaur ਨਾਲ, ਫਿਰ ਫੋਟੋਆਂ ਪੋਸਟ ਕਰਦੇ ਆ। ਆਪਾਂ ਤਾਂ ਨਹੀਂ ਐਂ ਕਰ ਸਕਦੇ ਯਾਰ।
ਹੈਰਾਨੀ ਹੁੰਦੀ ਹੈ ਨਾ ਵੀ ਕਿਸੇ ਦੀ ਮੌਤ ਤੋਂ ਵੀ ਪ੍ਰਸਿੱਧੀ ਖੱਟ ਲੈਣੀ।
ਦੇਖ ਲਓ, ਕਮਾਲ ਆ।
ਕਿੱਡੀ ਬੇਸ਼ਰਮੀ ਚਾਹੀਦੀ ਹੈ ਬੰਦੇ ਦੇ ਵਿੱਚ ਇਹੋ ਜਿਹੀ ਚੀਜ਼ਾਂ ਨੂੰ ਕੈਸ਼ ਕਰਨੀ ਵੀ।
ਹਾਂ, ਅਸਲ 'ਚ ਦੁੱਖ ਨਹੀਂ ਨਾ, ਜਿਹਨੂੰ ਦੁੱਖ ਆ ਯਾਰ ਉਹ ਕਿੱਥੇ ਕਿੱਥੇ ਫੋਟੋਆਂ ਯਾਰ, ਕਿਵੇਂ ਯਾਦ ਰਹਿ ਸਕਦੀਆਂ ਤੁਹਾਡੇ ਫੋਟੋਆਂ। ਮੈਂ ਗਿਆ ਸੀ ਜਿਸ ਟਾਈਮ ਉਹਦੇ ਘਰੇ, ਤੇ ਉਸ ਵੇਲੇ ਦੀ ਮੇਰੇ ਕੋਲ ਫੋਟੋ ਹੈਗੀ, ਕਿਉਂਕਿ ਉਸ ਟਾਈਮ ਸਿੱਧੂ ਜਿਉਂਦਾ ਸੀ।
ਜਿਉਂਦਾ ਸੀ।
ਪਰ ਮੈਂ ਬਾਅਦ 'ਚ ਜਾਂਦਾ, ਉਦੋਂ ਥੋੜ੍ਹੀ ਮੈਂ ਫੋਟੋ ਖਿੱਚ ਸਕਦਾ ਜਾਂ ਖਿਚਾ ਸਕਦਾ, ਮੈਥੋਂ ਤਾਂ ਜਾਇਆ ਹੀ ਨਹੀਂ ਗਿਆ।
ਉਹੀ ਮਨ 'ਚ ਹੀ ਹੁੰਦਾ ਵੀ ਕਿਵੇਂ ਸਾਹਮਣਾ ਕਰਾਂਗੇ।
ਨਾ ਨਾ ਯਾਰ, ਕਿਵੇਂ ਸਾਹਮਣਾ ਕਰਾਂਗੇ? ਕਿਉਂਕਿ ਅਸੀਂ ਤਾਂ ਸੱਚੇ ਆ ਮਨੋਂ, ਸਾਨੂੰ ਦੁੱਖ ਵੀ ਸੱਚੇ ਮਨੋਂ ਆ ਅੰਦਰੋਂ, ਅਸੀਂ ਐ ਨਹੀਂ ਕਰ ਸਕਦੇ।
ਪਰ ਕਿਤੇ ਨਾ ਕਿਤੇ ਲੋਕਾਂ 'ਚ ਵੀ ਇਹ ਹੁੰਦਾ ਨਾ ਵੀ ਜਿਹੜਾ ਆਪਦਾ ਫੋਟੋ ਪਾਉਂਦਾ ਉਹਨੂੰ ਮੰਨ ਲੈਂਦੇ ਆ ਵੀ ਇਹ ਸਿੱਧੂ ਦਾ ਹਮਾਇਤੀ ਹੈ, ਇਹਨੂੰ ਦੁੱਖ ਆ, ਇਹ ਅਫਸੋਸ ਕਰਿਆ ਜੀ ਫਲਾਣੇ ਪਹਿਲਾਂ ਨਾਲ ਫੋਟੋਆਂ ਪਾਉਂਦੇ ਰਹੇ ਸੀ, ਹੁਣ ਦੁੱਖ ਸਾਂਝਾ ਕਰਨ ਵੀ ਨਹੀਂ ਗਏ।
ਉਹ ਪਰ ਇੱਕ ਗੱਲ ਹੋਰ ਵੀ ਆ, ਜਦੋਂ ਬਾਅਦ ਚ ਵੀ ਤਾਂ ਉਹਨਾਂ ਦਾ ਪਤਾ ਲੱਗ ਜਾਂਦਾ ਨਾ, ਉਹ ਕਿਸੇ ਪਾਰਟੀ 'ਚ ਗਈ ਜਾਂਦੇ ਆ, ਕਿਸੇ 'ਚ ਕੁਛ ਕਰੀ ਜਾਂਦੇ ਆ, ਕਿਸੇ ਹੋਰ ਰਾਜਨੀਤਿਕ ਦਲ ਦੀ ਸਟੇਜ ਤੇ ਖੜੇ ਆ ਸਿੰਗਰ, ਉਹਨਾਂ ਦਾ ਕਿੱਡਾ ਕੁ ਸਟੈਂਡ ਆ ਇਹ ਪਤਾ ਲੱਗਦਾ ਨਾ ਸ਼ਰੇਆਮ। ਉਹ ਵੀ ਤਾਂ ਫਿਰ ਲੋਕ ਦੇਖ ਹੀ ਰਹੇ ਆ ਸਾਰਾ ਕੁਛ ਵੀ ਕੀ ਕੀ ਹੋ ਰਿਹਾ। ਇਸ ਕਰਕੇ ਬਹੁਤ ਔਖਾ ਹੈ ਇਸ, ਮੈਂ ਨਹੀਂ ਕਰ ਸਕਦਾ ਐ।